ਕਿਹੜਾ ਨਹੀਂ ਇੱਥੇ ਖਾਂਦਾ? ਦੱਸ ਮੈਨੂੰ Punjab ਦੇ ਵਿੱਚ ਨਾ ਲੈ ਕਿਹੜਾ ਨਹੀਂ ਅੰਦਰ ਖਾਂਦਾ।
ਤੇ ਨਹੀਂ ਤੇ ਤੇ ਤੁਸੀਂ ਕੀ ਕਹਿ ਰਹੇ ਹੋ ਕਿ ਜੇ ਸਾਰੇ ਖਾਂਦੇ ਤੇ ਅਸੀਂ ਵੀ ਆਪਣੇ ਗੁਰੂ ਘਰ ਦੇ ਵਿੱਚ ਨਰਕ ਕਰਾਂਗੇ?
ਅਸੀਂ ਹਾਂ, ਅਸੀਂ ਕਰਾਂਗੇ।
ਤੁਸੀਂ ਕਰੋਗੇ?
ਕਰਾਂਗੇ।
ਬਸ ਠੀਕ ਹੈ, ਫਿਰ ਤੁਹਾਨੂੰ ਹੁਣ ਦੱਸਾਂਗੇ ਹੁਣ ਹੁਣ ਤੁਹਾਨੂੰ ਦੱਸਾਂਗੇ ਅਸੀਂ, ਹੁਣ ਤੁਹਾਨੂੰ ਦੱਸਾਂਗੇ ਅਸੀਂ, ਦੱਸਾਂਗੇ।
ਜਾ ਜਾ ਕੇ ਜਾ ਜਾ ਕੇ ਤੂੰ ਦੱਸ ਦੇ, ਹੁਣੇ ਹੀ ਦੱਸ।
ਆਉਣ।
ਹਾਂਜੀ ਸਿੰਘ ਸਾਹਿਬ, ਜਿਹੜਾ ਗੁਰਦੁਆਰਾ Chandigarh ਦੇ ਪੈਂਤੀ ਸੈਕਟਰ ਦੇ ਵਿੱਚ ਇਹ ਜਿਹੜਾ ਮਾਮਲਾ ਬਹੁਤ ਹੀ ਜ਼ਿਆਦਾ ਭਖਦਾ ਹੋਇਆ ਨਜ਼ਰ ਆ ਰਿਹਾ, ਤੁਹਾਡੇ ਵੱਲੋਂ ਬਹੁਤ ਸਾਰੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ, ਪਹਿਲਾਂ ਉਹਨਾਂ ਨੂੰ ਸਮਝਾਇਆ ਵੀ ਗਿਆ, ਪਰ ਜਦੋਂ ਉਹ ਨਹੀਂ ਇਹਨਾਂ ਜਿਹੜੀਆਂ ਹਰਕਤਾਂ ਤੋਂ ਬਾਜ਼ ਆਏ ਤਾਂ ਫਿਰ ਤੁਸੀਂ ਜਾ ਕੇ ਉਸ ਦਿਨ ਜਦੋਂ ਛਾਪਾ ਮਾਰਿਆ, ਜਿੰਨੇ ਵੀ ਅੰਦਰ ਵੇਟਰ ਸੀਗੇ, ਉਹ ਵੇਟਰ ਵੀ ਆਪਾਂ ਕਹਿ ਸਕਦੇ ਕਿ ਔਦਰ ਸਟੇਟਾਂ ਤੋਂ ਆਏ ਹੋਏ ਨੇ, ਤਕਰੀਬਨ ਸਾਰੇ ਹੀ ਉਹ ਖਾਣ ਪੀਣ ਦੇ ਆਦੀ ਨੇ। ਕਿਸੇ ਦੀ ਜੇਬ ਦੇ ਵਿੱਚ ਕੂਲ ਲਿਪ, ਬੀੜੀ, ਸਿਗਰਟ, ਜਰਦਾ। ਤਾਂ ਜਦੋਂ ਸਾਰੀਆਂ ਹੀ ਚੀਜ਼ਾਂ ਤੁਸੀਂ ਮੂਹਰੇ ਲਿਆ ਕੇ ਰੱਖ ਦਿੱਤੀਆਂ ਤਾਂ ਜਿਹੜੇ ਗੁਰਦੁਆਰੇ ਦੀ ਪ੍ਰਧਾਨ ਹੈ ਉਹਨਾਂ ਨੇ ਤੁਹਾਡਾ ਜਿਹੜਾ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ ਬਹੁਤ ਹੀ ਜ਼ਿਆਦਾ ਤਿੱਖੇ ਸ਼ਬਦਾਂ ਦੇ ਨਾਲ, ਕਿਉਂਕਿ ਉਹਨਾਂ ਦੇ ਕੋਲ ਕੋਈ ਹੋਰ ਤਾਂ ਚਾਰਾ ਨਹੀਂ ਸੀਗਾ। ਤੁਸੀਂ ਉਹਨਾਂ ਨੂੰ ਜਾ ਕੇ ਰੰਗੇ ਹੱਥੀਂ ਫੜਿਆ। ਕੀ ਸਾਰਾ ਹੀ ਜਿਹੜਾ ਵਾਕਿਆ ਹੋਇਆ ਸੀਗਾ ਔਰ ਕਿਸ ਦਿਨ ਤੋਂ ਇਹ ਜਿਹੜੀ ਗੱਲ ਚੱਲੀ ਸੀ, ਕਿੱਦਾਂ ਕਿੱਦਾਂ ਇਹ ਸਾਰਾ ਜਿਹੜਾ ਮਾਮਲਾ ਵਾਪਰਿਆ?
ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ।
ਇਹ ਜਿਹੜੀ ਘਟਨਾ ਆ, ਇਹ ਇਕੱਤੀ ਜਨਵਰੀ ਦੀ, ਜਦੋਂ ਸਾਨੂੰ ਇਹ ਪਤਾ ਲੱਗਿਆ ਕਿ ਉਸ ਗੁਰੂ ਘਰ ਦੇ ਵਿੱਚ ਇੱਦਾਂ ਇੱਦਾਂ ਕਰਕੇ ਕਿ ਆਨੰਦ ਕਾਰਜ ਦਾ ਸਮਾਗਮ ਚੱਲ ਰਿਹਾ ਤੇ ਬਾਹਰੋਂ ਕਾਮੇ ਆਏ ਹੋਏ ਆ ਜਿਹੜੇ ਉੱਥੇ ਲੰਗਰ ਦੀ ਸੇਵਾ ਕਰ ਰਹੇ ਆ।
ਜੀ।
ਚਲੋ ਸਾਡਾ ਨੈਤਿਕ ਫਰਜ਼ ਹੈ ਗੁਰੂ ਘਰਾਂ ਦੇ ਉੱਤੇ ਜਾ ਕੇ ਹਨਾ ਆਪਦੀ ਰਹਿਤ ਮਰਿਆਦਾ ਨੂੰ ਦੇਖਣਾ।
ਬਿਲਕੁਲ ਜੀ।
ਤੇ ਅਸੀਂ ਜਾ ਕੇ ਜਦੋਂ ਉੱਥੇ ਜਿਹੜਾ ਹੈੱਡ ਹੁੰਦਾ ਕੈਟਰਿੰਗ ਦਾ, ਮੈਨੇਜਰ ਹੁੰਦਾ ਜਿਹੜਾ ਹੈੱਡ ਇਹਨਾਂ ਦਾ, ਅਸੀਂ ਸਭ ਤੋਂ ਪਹਿਲਾਂ ਉਹਨੂੰ ਬੁਲਾਇਆ ਕਿ ਭਾਈ ਸਾਹਿਬ ਜੀ, ਤੁਸੀਂ ਇੱਥੇ ਕੈਟਰਿੰਗ ਲਾਈ ਹੋਈ ਆ, ਕਿ ਇੱਥੇ ਕਿਸੇ ਦੇ ਕੋਲੇ ਬੀੜੀ ਜਰਦਾ ਸਿਗਰਟ ਤੰਬਾਕੂ ਤਾਂ ਨਹੀਂ?
ਬਿਲ ਜੀ। ਬਿਲਕੁਲ। ਬਿਲਕੁਲ ਜੀ।
ਕੈਟਰਿੰਗ ਵਾਲੇ ਬੰਦੇ ਦਾ ਸਾਨੂੰ ਜਵਾਬ ਅੱਗਿਓਂ ਇਹ ਆਇਆ, ਕਹਿੰਦਾ ਬਾਬਾ ਜੀ ਇੱਥੇ ਪੰਜਾਹ ਬੰਦੇ ਲੱਗੇ ਆ ਕੰਮ ਤੇ, ਪੰਜਾਹ ਦੇ ਪੰਜਾਹ ਨੂੰ ਆਪ ਜੀ ਬੁਲਾ ਕੇ ਪੁੱਛ ਲਓ। ਅਸੀਂ ਸਾਰੇ ਬੰਦਿਆਂ ਨੂੰ ਪਹਿਲਾਂ ਹੀ ਸਖਤ ਹਦਾਇਤਾਂ ਦਿੱਤੀਆਂ ਕਿ ਗੁਰੂ ਘਰ ਦਾ ਪ੍ਰੋਗਰਾਮ ਹੈ ਤੇ ਕਿਸੇ ਵੀ ਤਰੀਕੇ ਦਾ ਬੀੜੀ ਜਰਦਾ ਸਿਗਰਟ ਤੰਬਾਕੂ ਦਾ ਸੇਵਨ ਨਹੀਂ ਹੋਣਾ ਚਾਹੀਦਾ।
ਬਿਲਕੁਲ।
ਤੇ ਅਸੀਂ ਸਾਰਿਆਂ ਨੂੰ ਉੱਥੇ ਬੁਲਾਇਆ, ਅਸੀਂ ਪੁੱਛਿਆ ਤੇ ਸਾਰੇ ਮੰਨੇ ਵੀ ਕਿ ਹਾਂਜੀ ਬਾਬਾ ਜੀ, ਸਾਨੂੰ ਸਖਤ ਹਦਾਇਤਾਂ ਇਹਨਾਂ ਵੱਲੋਂ ਦਿੱਤੀਆਂ ਗਈਆਂ ਕਿ ਬੀੜੀ ਜਰਦਾ ਸਿਗਰਟ ਤੰਬਾਕੂ ਨਾ ਆਵੇ।
ਬਿਲਕੁਲ।
ਚਲੋ ਜੀ, ਅਸੀਂ ਸਭ ਤੋਂ ਪਹਿਲਾਂ ਉੱਥੇ ਜਾ ਕੇ ਅਸੀਂ ਮੈਨੇਜਰ ਨੂੰ ਬੁਲਾਇਆ।
ਜੀ।
ਮੈਨੇਜਰ ਨੂੰ ਬੁਲਾ ਕੇ ਅਸੀਂ ਪੁੱਛਿਆ ਕਿ ਭਾਈ ਸਾਹਿਬ ਜੀ, ਤੁਸੀਂ ਇੱਥੇ ਇਹ ਕਾਮੇ ਲਾਏ ਹੋਏ ਆ, ਗੁਰੂ ਘਰ ਦਾ ਪ੍ਰੋਗਰਾਮ ਆ, ਕਿ ਇੱਥੇ ਕਿਸੇ ਦੇ ਕੋਲੇ ਬੀੜੀ ਜਰਦਾ ਸਿਗਰਟ ਤੰਬਾਕੂ ਨਹੀਂ ਹੈਗਾ?
ਬਿਲਕੁਲ। ਬਿਲਕੁਲ ਜੀ।
ਉਹ ਕਹਿੰਦਾ ਬਾਬਾ ਜੀ, ਤੁਸੀਂ ਜੇ ਪੰਜਾਹ ਬੰਦੇ ਲੱਗੇ ਆ, ਪੰਜਾਹ ਪੰਜਾਹ ਨੂੰ ਬੁਲਾ ਕੇ ਪੁੱਛ ਲਓ, ਅਸੀਂ ਉਹਨਾਂ ਨੂੰ ਸਖਤ ਹਦਾਇਤਾਂ ਦਿੱਤੀਆਂ ਕਿ ਕਿਸ ਵੀ ਤਰੀਕੇ ਦਾ ਬੀੜੀ ਜਰਦਾ ਸਿਗਰਟ ਤੰਬਾਕੂ ਇੱਥੇ ਨਹੀਂ ਲੈ ਕੇ ਆਉਣਾ। ਤੇ ਕਹਿੰਦਾ ਜੇ ਕੋਈ ਇੱਕ ਜਣਾ ਵੀ ਮਨਾ ਕਰਦਾ ਕਿ ਅਸੀਂ ਕਿਸੇ ਨੂੰ ਨਹੀਂ ਦੱਸ, ਕਹਿੰਦਾ ਬਾਬਾ ਜੀ ਜੋ ਤੁਸੀਂ ਸਜ਼ਾ ਲਾਓਗੇ ਅਸੀਂ ਭੁਗਤਣ ਲਈ ਤਿਆਰ ਆ।
ਬਿਲਕੁਲ।
ਚਲੋ ਜੀ, ਅਸੀਂ ਸਾਰੇ ਕੰਮ ਨੂੰ ਬੁਲਾਇਆ, ਉੱਥੇ ਪੁੱਛਿਆ ਤੇ ਸਾਰੇ ਮੰਨੇ ਵੀ ਕਿ ਹਾਂਜੀ ਬਾਬਾ ਜੀ, ਸਾਨੂੰ ਸਖਤ ਹਦਾਇਤਾਂ ਇਹਨਾਂ ਵੱਲੋਂ ਕਿ ਕਿਸੇ ਵੀ ਤਰੀਕੇ ਦਾ ਬੀੜੀ ਜਰਦਾ ਸਿਗਰਟ ਤੰਬਾਕੂ ਅੰਦਰ ਨਹੀਂ ਆਉਣਾ ਚਾਹੀਦਾ।
ਬਿਲਕੁਲ।
ਉਸ ਤੋਂ ਬਾਅਦ ਜੀ ਚਲੋ ਅਸੀਂ ਲੰਗਰ ਹਾਲ ਦੇ ਵਿੱਚ ਗਏ। ਲੰਗਰ ਹਾਲ ਦਾ ਦ੍ਰਿਸ਼ ਮੈਂ ਆਪ ਜੀ ਨੂੰ ਭੇਜ ਦਿੰਦਾ ਹਾਂ। ਲੰਗਰ ਹਾਲ ਦਾ ਦ੍ਰਿਸ਼ ਕੁਛ ਏਦਾਂ ਦਾ ਸੀਗਾ ਕਿ ਲੰਗਰ ਹਾਲ ਇਹਨਾਂ ਨੇ ਰੈਸਟੋਰੈਂਟ ਬਣਾ ਦਿੱਤਾ ਸੀ, ਅੰਦਰ ਹੀ ਕੁਰਸੀ ਟੇਬਲ ਸਾਰਾ ਕੁਛ ਸੀਗਾ।
ਬਿਲਕੁਲ।
ਤੇ ਜਿਹੜੇ ਬੰਦੇ ਉੱਥੇ ਲੰਗਰ ਵਰਤਾ ਰਹੇ ਸੀਗੇ, ਕਿਉਂਕਿ ਨਹੀਂ ਦੇਖੋ ਲੰਗਰ ਹਾਲ ਦੇ ਵਿੱਚ ਭਾਵੇਂ ਉਹ ਰੋਟੀ ਹੈ ਕੁਛ ਵੀ ਹੈ, ਅਸੀਂ ਤੁਹਾਨੂੰ ਲੰਗਰ ਦਾ ਨਾਮ ਹੀ ਦੇਵਾਂਗੇ ਕਿਉਂਕਿ ਲੰਗਰ ਹਾਲ ਦੇ ਵਿੱਚ ਹੈ।
ਜੀ, ਬਿਲਕੁਲ।
ਠੀਕ ਹੈ ਜੀ।
ਜੀ।
ਤੇ ਜਦੋਂ ਅਸੀਂ ਉਹਨਾਂ ਦੀ ਚੈਕਿੰਗ ਕੀਤੀ, ਅਸੀਂ ਕਿਚਨ ਦੇ ਵਿੱਚ ਗਏ ਤੇ ਉਹਨਾਂ ਦੀ ਜੇਬ ਦੇ ਵਿੱਚੋਂ ਬੀੜੀ ਜਰਦਾ ਤੰਬਾਕੂ ਨਿਕਲਿਆ।
ਜੀ।
ਤੇ ਜਦੋਂ ਅਸੀਂ ਫਿਰ ਉਹਨਾਂ ਨੂੰ ਪੁੱਛਿਆ ਕਿ ਮੈਂ ਕਿਹਾ ਭਾਈ ਸਾਹਿਬ ਜੀ ਤੁਸੀਂ ਤਾਂ ਸਖਤ ਹਦਾਇਤਾਂ ਦਿੱਤੀਆਂ ਹੋਈਆਂ ਤੇ ਆਹ ਕੀ ਹੈ? ਤੇ ਅਗਲਿਆਂ ਦਾ ਇਹੀ ਬਚਨ ਆਇਆ, ਕਹਿੰਦਾ ਬਾਬਾ ਜੀ ਇਹਨੂੰ ਪੁੱਛ ਲਓ ਕਿ ਵੀ ਅਸੀਂ ਇਹਨੂੰ ਸਪੈਸ਼ਲ ਮਨਾ ਕਰਿਆ ਸੀ।
ਬਿਲ ਬਿਲਕੁਲ।
ਤੇ ਉਹ ਅਸੀਂ ਪੁੱਛਿਆ, ਉਹ ਮੰਨੇ, ਕਹਿੰਦੇ ਹਾਂਜੀ ਬਾਬਾ ਮਨਾ ਕਰਿਆ ਸੀ ਪਰ ਅਸੀਂ ਲੈ ਕੇ ਆਏ ਹਾਂ। ਤੇ ਫਿਰ ਅਸੀਂ ਉਹਨਾਂ ਦੀ ਜੀ ਡਾਂਗ ਚਲਾਈ ਆ, ਸਾਫ਼ ਸ਼ਰੇਆਮ ਕਹਿੰਦੇ ਅਸੀਂ ਡਾਂਗ ਚਲਾਈ ਆ, ਉਹ ਵੀਡੀਓ ਦੇ ਵਿੱਚ ਵੀ ਹੈਗਾ ਆ ਕਿ ਕਿਉਂਕਿ ਡਾਂਗ ਚਲਾਉਣ ਦਾ ਸਾਡਾ ਮੁੱਖ ਕਾਰਨ ਇਹ ਸੀਗਾ ਕਿਉਂਕਿ ਇੱਕ ਤਰੀਕੇ ਦਾ ਇਹਨਾਂ ਨੇ ਸਾਨੂੰ ਚੈਲੰਜ ਕੀਤਾ ਸੀਗਾ ਕਿ ਤੁਹਾਡੇ ਮਨਾ ਕਰਨ ਤੋਂ ਬਾਅਦ ਵੀ ਅਸੀਂ ਨਹੀਂ ਟਲਾਂਗੇ।
ਬਿਲਕੁਲ। ਬਿਲਕੁਲ। ਜੀ। ਬਿਲਕੁਲ।
ਤੇ ਜਿੱਥੇ ਸਾਡੇ ਦਸਵੇਂ ਪਾਤਸ਼ਾਹ ਜੀ ਦਾ ਹੈ ਨਾ ਘੋੜਾ ਨਹੀਂ ਸੀ ਤੰਬਾਕੂ ਦੇ ਖੇਤਾਂ ਚੋਂ ਲੰਘਿਆ, ਤੇ ਇਹਨਾਂ ਨੇ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਬੀੜੀ ਜਰਦੇ ਤੰਬਾਕੂ ਦਾ ਸੇਵਨ ਕੀਤਾ।
ਬਿਲਕੁਲ।
ਸੋ ਉਸ ਤੋਂ ਬਾਅਦ ਜਿਹੜਾ ਆ ਮਾਹੌਲ ਕਾਫੀ ਭਖਿਆ। ਗੁਰੂ ਘਰ ਦੀ ਜਿਹੜੀ ਕਮੇਟੀ ਸੀਗੀ ਉਹਨਾਂ ਨੇ ਪੁਲਿਸ ਨੂੰ ਵੀ ਬੁਲਾ ਲਿਆ ਉੱਥੇ, ਡਾਇਲ ਇੱਕ ਸੌ ਬਾਰਾਂ ਤੇ ਕਾਲ ਕਰਕੇ ਪੁਲਿਸ ਵੀ ਉੱਥੇ ਆਈ, ਪੁਲਿਸ ਨਾਲ ਗੱਲਬਾਤ ਵੀ ਸਾਡੀ ਹੋਈ ਆ।
ਜੀ।
ਤੇ ਇਹਨਾਂ ਨੇ ਕਹਿ ਤਾ, ਕਹਿੰਦੇ ਹਾਂਜੀ ਠੀਕ ਆ ਸਿੰਘ ਸਾਹਿਬ ਜੀ, ਜੋ ਵੀ ਸੀਗਾ ਇਹਨਾਂ ਦਾ ਬਣਦਾ ਦੰਡ ਸੀਗਾ ਇਹਨਾਂ ਨੂੰ ਦੇ ਦਿੱਤਾ ਗਿਆ ਆ।
ਬਿਲਕੁਲ।
ਉਸ ਤੋਂ ਬਾਅਦ ਜੀ ਅਸੀਂ ਇਹਨਾਂ ਦੀ ਵੀਡੀਓ ਜਦੋਂ ਅਸੀਂ ਆਪਣੇ ਸੋਸ਼ਲ ਮੀਡੀਆ ਚੈਨਲ ਤੇ ਪਾਈ ਆ ਲੋਕਾਂ ਨੂੰ ਦਿਖਾਉਣ ਦੇ ਲਈ ਕਿ ਵੀ ਆਹ ਸਾਰਾ ਕੁਛ ਗੁਰੂ ਘਰਾਂ ਦੇ ਵਿੱਚ ਚੱਲਦਾ ਹੈ।
ਜੀ।
ਤੇ ਅਗਲੇ ਦਿਨ ਜੀ ਸਾਨੂੰ ਧਮਕੀ ਆਈ ਹੈ ਇਹਨਾਂ ਵੱਲੋਂ, ਕਹਿੰਦੇ ਕਿ ਅਸੀਂ ਤੁਹਾਡੇ ਤੇ ਪੁਲਿਸ ਕਾਰਵਾਈ ਕਰਾਵਾਂਗੇ।
ਅੱਛਾ, ਬਿਲਕੁਲ। ਇਹ ਇੱਕ ਤਾਂ ਚੋਰੀ, ਉੱਪਰ ਤੋਂ ਸੀਨਾ ਚੋਰੀ, ਉਲਟਾ ਤੁਹਾਨੂੰ ਹੀ ਧਮਕਾਉਣਾ ਜਿਹੜਾ ਇਹਨਾਂ ਨੇ ਸ਼ੁਰੂ ਕਰ ਦਿੱਤਾ।
ਜੀ। ਸਾਨ ਸਾਨੂੰ ਧਮਕਾਇਆ ਗਿਆ ਇਸ ਬਿਹਾਫ ਤੇ ਕਿਉਂਕਿ ਜਿਹੜੀ ਬੀਬੀ ਆ ਜਿਹੜੀ ਉਹ ਆਪਣੇ ਆਪ ਨੂੰ ਗੁਰੂ ਘਰ ਦੀ ਪ੍ਰਧਾਨ ਕਹਿੰਦੀ ਸੀਗੀ, ਤੇ ਜਿਨ੍ਹਾਂ ਦੀ ਵੀਡੀਓ ਵੀ ਵਾਇਰਲ ਹੋ ਰਹੀ ਆ, ਜਿਨ੍ਹਾਂ ਦੀ ਵੀਡੀਓ ਸਾਡੇ ਸੋਸ਼ਲ ਮੀਡੀਆ ਅਕਾਊਂਟ ਤੇ ਵੀ ਆ, ਜਿਹੜੀ ਕਹਿ ਰਹੀ ਹੈ ਕਿ ਅਸੀਂ ਤਾਂ ਇਦਾਂ ਹੀ ਬੀੜੀ ਜਰਦਾ ਸਿਗਰਟ ਤੰਬਾਕੂ ਆਪਣੇ ਉੱਥੇ ਵਾੜਾਂਗੇ।
ਬਿਲਕੁਲ। ਬਿਲਕੁਲ।
ਤੇ ਇਹ ਮੈਂ ਬੀਬੀ ਜੀ ਦਾ ਆਪ ਜੀ ਨੂੰ ਪਹਿਲਾਂ ਥੋੜਾ ਜਿਹਾ ਪਿਛੋਕੜ ਦੱਸਦਾ। ਇਹ ਬੀਬੀ ਇਸ ਕਰਕੇ ਸਾਨੂੰ ਡਰਾਉਂਦੀ ਧਮਕਾਉਂਦੀ ਆ ਕਿਉਂਕਿ ਜਿਹੜਾ ਇਹਦਾ ਘਰ ਵਾਲਾ ਆ ਉਹ ਇੱਕ ਸਾਬਕਾ ਜੀ ਆ।
ਜੀ। ਬਿਲਕੁਲ ਬਿਲਕੁਲ। ਸੂਤਰਾਂ ਹਵਾਲੇ ਤੋਂ ਇਹ ਗੱਲ ਪਤਾ ਲੱਗਿਆ ਕਿ ਇਹਦੇ ਜਿਹੜੇ ਇਹ ਮਤਲਬ ਪਰਿਵਾਰਕ ਰਿਲੇਸ਼ਨ ਨੇ ਉਹ ਜਿਵੇਂ ਕਿ ਕੇ ਕੇ ਪੀ ਐਸ ਗਿੱਲ ਹੋਣਾ ਦੇ ਨਾਲ ਵੀ ਜਿਹੜਾ ਪਿਛੋਕੜ ਇਹਨਾਂ ਦਾ।
ਜੀ। ਇਹਨਾਂ ਦੇ ਇਹਨਾਂ ਦੇ ਕੇ ਪੀ ਐਸ ਗਿੱਲ ਉਹਨਾਂ ਨਾਲ ਪਰਿਵਾਰਕ ਰਿਲੇਸ਼ਨ ਨੇ। ਇਹਨਾਂ ਦੇ ਘਰ ਵਾਲੇ ਦਾ ਨਾਮ ਹੈਗਾ ਬਿਕਰਮਜੀਤ ਸਿੰਘ ਸੰਧੂ, ਜਿਹੜਾ ਕਿ ਸਾਬਕਾ ਆਈ ਜੀ ਹੈ।
ਜੀ। ਬਿਲਕੁਲ।
ਤੇ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਮਹਾਂਪੁਰਖ ਭਿੰਡਰਾਂ ਵਾਲਿਆਂ ਨੂੰ ਸਰਕਾਰ ਨੇ ਜਦੋਂ ਜਿਹੜੇ ਤਿੰਨ ਮੁਲਾਜ਼ਮ ਭੇਜੇ ਸੀ ਗ੍ਰਿਫਤਾਰੀ ਪਾਉਣ ਦੇ ਲਈ, ਉਹਨਾਂ ਵਿੱਚੋਂ ਇਹ ਇੱਕ ਸੀਗਾ ਜੀ।
ਬਿਲਕੁਲ।
ਤੇ ਇਸ ਕਰਕੇ ਇਹ ਬੀਬੀ ਹੈ ਜਿਹੜੀ ਸਾਨੂੰ ਡਰਾਬੇ ਦਿੰਦੀ ਸੀਗੀ, ਕਹਿੰਦੀ ਕਿ ਅਸੀਂ ਤੁਹਾਡੇ ਤੇ ਪੁਲਿਸ ਕਾਰਵਾਈ ਕਰਾ ਦਾਂਗੇ, ਅਸੀਂ ਇਹ ਕਰਾ ਦਾਂਗੇ ਤੇ ਅਸੀਂ ਉਹ ਕਰਾ ਦਾਂਗੇ।
ਬਿਲਕੁਲ। ਕਾਫੀ ਜਿਹੜੀ ਇਹ ਭੱਦੀ ਸ਼ਬਦਾਵਲੀ ਇਹਨਾਂ ਦੇ ਵੱਲੋਂ ਬੋਲੀ ਗਈ ਹੈ। ਇਹਨਾਂ ਦੇ ਵੱਲੋਂ ਇਹ ਵੀ ਤੁਹਾਨੂੰ ਚੈਲੰਜ ਕੀਤਾ ਗਿਆ ਕਿ ਸਾਰਾ ਹੀ Punjab ਕਰਦਾ, ਅਸੀਂ ਤਾਂ ਚੱਲਣ ਦੇਵਾਂਗੇ, ਅਸੀਂ ਤਾਂ ਕਿਸੇ ਤੋਂ ਨਹੀਂ ਡਰਦੇ ਹੈਗੇ, ਜਿਹਨੇ ਜੋ ਕਰਨਾ ਕਰ ਲਵੇ। ਇਸ ਤਰ੍ਹਾਂ ਦੀ ਵੀ ਤੁਹਾਨੂੰ ਜਿਹੜੀ ਸ਼ਬਦਾਵਲੀ ਇਸ ਬੀਬੀ ਦੇ ਵੱਲੋਂ ਬੋਲੀ ਗਈ ਹੈ।
ਜਦੋਂ ਇਹਨਾਂ ਨੇ ਸਾਨੂੰ ਆ ਸਾਡਾ ਸਾਡੀ ਕੋਈ ਮਨਸ਼ਾ ਨਹੀਂ ਸੀਗੀ ਹੈ ਨਾ ਇਹ ਵੀਡੀਓ ਨੂੰ ਵਾਇਰਲ ਕਰਨ ਦੀ, ਪਰ ਗੱਲ ਇਦਾਂ ਆ, ਜਦੋਂ ਇਹਨਾਂ ਨੇ ਸਾਨੂੰ ਧਮਕੀਆਂ ਦੇਣੀ ਸ਼ੁਰੂ ਕਰਤੀਆਂ ਕਿ ਅਸੀਂ ਤੁਹਾਡੇ ਤੇ ਪੁਲਿਸ ਕਾਰਵਾਈ ਕਰਾਵਾਂਗੇ, ਅਸੀਂ ਤੁਹਾਨੂੰ ਮਰਵਾ ਦਾਂਗੇ, ਸਾਡਾ ਘਰ ਵਾਲਾ ਸਾਬਕਾ ਆਈ ਜੀ ਆ, ਹੈ ਨਾ, ਸਾਡੀ ਪਹੁੰਚ ਆ, ਸਾਡੇ ਕੋਲੇ ਪੈਸਾ ਆ, ਮਜਬੂਰਨ ਸਾਨੂੰ ਇਹਨਾਂ ਦਾ ਜਿਹੜਾ ਅਸਲ ਚਿਹਰਾ ਆ ਉਹ ਜਨਤਾ ਦੇ ਸਾਹਮਣੇ ਰੱਖਣਾ ਪਿਆ ਹੈ।
ਬਿਲਕੁਲ। ਬਿਲਕੁਲ। ਬਿਲਕੁਲ।
ਕਿਉਂਕਿ ਇਹ ਇੱਕ ਬਹੁਤ ਜਿਹਨੂੰ ਕਹਿੰਦੇ ਆ, ਮੈਂ ਇੱਕ ਚੀਜ਼ ਹੋਰ ਆਪ ਜੀ ਨੂੰ ਇਹਦੇ ਵਿੱਚ ਐਡ ਕਰ ਦਿੰਦਾ ਆ।
ਜੀ।
ਜਦੋਂ ਭਾਈ ਅੰਮ੍ਰਿਤਪਾਲ ਸਿੰਘ ਜੀ ਜਿਹੜੇ ਖਡੂਰ ਸਾਹਿਬ ਤੋਂ ਮੌਜੂਦਾ ਐਮਪੀ ਨੇ ਤੇ ਆਪਣੇ ਉਹ ਇਸ ਟਾਈਮ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨਜ਼ਰਬੰਦ ਨੇ, ਉਹਨਾਂ ਨੇ ਜਦੋਂ ਪਿੱਛੇ ਗੁਰੂ ਘਰਾਂ ਦੇ ਵਿੱਚੋਂ ਕੁਰਸੀਆਂ ਬਾਹਰ ਚੱਕਣ ਦੀ ਮੁਹਿੰਮ ਸ਼ੁਰੂ ਕੀਤੀ ਸੀਗੀ, ਜਿਹੜੀ ਮਹਾਰਾਜ ਜੀ ਦੀ ਤਾਬਿਆਂ ਦੇ ਬਿਲਕੁਲ ਬਰਾਬਰ ਕੁਰਸੀਆਂ ਲਾਈਆਂ ਹੁੰਦੀਆਂ, ਉਦੋਂ ਵੀ ਇਹ ਬੀਬੀ ਨੇ ਉਹਨਾਂ ਦਾ ਡਟ ਕੇ ਵਿਰੋਧ ਕਰਿਆ ਸੀਗਾ।
ਬਿਲਕੁਲ। ਬਿਲਕੁਲ।
ਇਹਨਾਂ ਨੂੰ ਇਹਨਾਂ ਨੇ ਸਾਫ਼ ਅੰਮ੍ਰਿਤਪਾਲ ਜੀ ਨੂੰ ਚੈਲੰਜ ਕਰਿਆ ਸੀਗਾ ਭਾਊ ਨੂੰ ਕਿ ਜੇ ਤੇਰੇ ਦੇ ਵਿੱਚ ਜ਼ੋਰ ਆ ਤੇ ਤੂੰ Chandigarh ਓਂ ਆ ਕੇ ਕੁਰਸੀਆਂ ਚੁਕਾ ਕੇ ਦਿਖਾ ਗੁਰੂ ਘਰ ਚੋਂ।
ਬਿਲਕੁਲ। ਠੀਕ ਹੈ, ਇਸ ਬੀਬੀ ਦੇ ਵੱਲੋਂ ਭਾਈ ਅੰਮ੍ਰਿਤਪਾਲ ਸਿੰਘ ਹੋਣਾ ਨੂੰ ਜਿਹੜਾ ਚੈਲੰਜ ਕੀਤਾ ਗਿਆ ਕਿ ਤੁਸੀਂ
ਚੈਲੰਜ ਵੀ ਕੀਤਾ ਗਿਆ ਸੀਗਾ। ਇਹ ਰੋਜ਼ਾਨਾ ਸਪੋਕਸਮੈਨ ਦੇ ਉੱਤੇ ਇਹਨਾਂ ਦਾ ਇੰਟਰਵਿਊ ਲਾਈਵ ਚੱਲਿਆ ਸੀ, ਬੜਾ ਵਾਇਰਲ ਹੋਇਆ ਸੀਗਾ।
ਜੀ।
ਕਿਉਂਕਿ ਇਹ ਜਿਹੜੀ ਬੀਬੀ ਆ ਇਹ ਹੈ ਤਾਂ ਗੁਰਸਿੱਖ ਆ, ਪਰ ਇਹਦੀ ਜਿਹੜੀ ਮੱਤ ਆ ਉਹ ਗੁਰਮਤ ਦੀ ਨਾਲ ਨਹੀਂ ਚੱਲਦੀ, ਇਹਦੀ ਮੱਤ ਜਿਹੜੀ ਆ ਉਹ ਮੱਤ ਆ।
ਬਿਲਕੁਲ। ਮਤਲਬ ਸਰਕਾਰੀ ਤੰਤਰ ਦੀ ਜਿਹੜੀ ਸ਼ਹਿ ਹੈ ਇਹਨਾਂ ਨੂੰ ਪੂਰੀ।
ਇਹ ਮਲੇਸ਼ੀਆ ਇਹਨਾਂ ਨੂੰ ਸ਼ਹਿ ਪੂਰੀ ਹੈ ਜੀ, ਸਰਕਾਰਾਂ ਦਾ ਇਹਨਾਂ ਦੇ ਪਿੱਛੇ ਹੱਥ ਆ, ਸਰਕਾਰੀ ਦਰਬਾਰੇ ਇਹ ਤਗੜੇ ਨੇ, ਸਾਬਕਾ ਆਈ ਜੀ ਦੇ ਘਰ ਵਾਲੀ ਆ, ਤਾਂ ਕਰਕੇ ਜਿਹੜਾ ਆ ਇਹ ਡਰਾਬੇ ਦਿੰਦੇ ਆ।
ਬਿਲਕੁਲ।
ਪਰ ਇਹ ਭੁੱਲ ਗਏ ਸੀਗੇ ਕਿ ਡਰਨ ਡਰਾਉਣ ਵਾਲੇ ਹੋਰ ਆ।
ਬਿਲਕੁਲ।
ਸਾਡੇ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਸਾਡੇ ਦਾਦਾ ਜੀ ਨੇ ਸਾਨੂੰ ਬਚਨ ਕਰੇ ਆ, ਕਹਿੰਦੇ ਪੈ ਘਉ ਕੋ ਦੇਤ ਨਾਹੀ ਨਾ ਹੀ ਪੈ ਮਾਨਤ ਆਣ, ਤੇ ਨਾ ਖਾਲਸਾ ਕਿਸੇ ਨੂੰ ਭੈ ਦੇਵੇ ਤੇ ਨਾ ਕਿਸੇ ਦਾ ਭੈ ਦੇਵੇ।
ਬਿਲਕੁਲ।
ਤੇ ਇਹ ਚੀਜ਼ ਇਹ ਚੀਜ਼ ਤੋਂ ਅਣਜਾਣ ਹੋ ਕੇ ਇਹਨਾਂ ਨੇ ਡਰਾਬਾ ਜ਼ਰੂਰ ਦਿੱਤਾ ਆ, ਪਰ ਹੁਣ ਆਪਦੀ ਗਲਤੀ ਦਾ ਇਹ ਖਾਮਿਆਜ਼ਾ ਭੁਗਤ ਰਹੇ ਨੇ। ਜਨਤਾ ਕਿਵੇਂ ਇਹਨਾਂ ਨੂੰ ਹਾਰ ਪਾ ਰਹੀ ਆ ਆਪ ਜੀ ਦੇ ਸਾਹਮਣੇ ਆ।
ਬਿਲਕੁਲ। ਅੱਛਾ, ਇਹਦੇ ਨਾਲ ਹੀ ਇੱਕ ਗੱਲ ਹੋਰ ਬਾਬਾ ਜੀ, ਜਿਵੇਂ ਇਹ ਤੁਸੀਂ ਜਿਹੜਾ ਕਦਮ ਚੱਕਿਆ, ਇਹ ਬਿਲਕੁਲ ਇਹ ਬਾਕੀ ਵੀ Sihk Sangat ਦੀ ਜਿਹੜੀ ਸਾਰੀ ਇਹ ਪਹਿਲ ਦੇ ਆਧਾਰ 'ਤੇ ਡਿਊਟੀ ਬਣਦੀ ਹੈ, ਕਿਉਂਕਿ ਜਦੋਂ ਇਸ ਤਰ੍ਹਾਂ ਗੁਰ ਸਿੱਖ ਰਹਿਤ ਮਰਿਆਦਾ ਦਾ ਜਿਹੜਾ ਘਾਣ ਹੁੰਦਾ, ਇਸ ਤਰ੍ਹਾਂ ਦੇ ਜਿਹੜੇ ਇਹ ਆਪਾਂ ਸਮਾਜ ਵਿਰੋਧੀ ਕਹਿ ਸਕਦੇ ਹਾਂ, ਧਰਮ ਵਿਰੋਧੀ ਕਹਿ ਸਕਦੇ ਹਾਂ, ਜਿਹੜੇ ਲੋਕ ਹੁੰਦੇ ਨੇ, ਜਦੋਂ ਉਹ ਇਸ ਤਰ੍ਹਾਂ ਮਰਿਆਦਾ ਨੂੰ ਭੰਗ ਕਰਦੇ ਨੇ, ਬਾਕੀ ਵੀ ਸਾਰੀ ਸੰਗਤ ਦਾ ਜਿਹੜਾ ਇੱਕ ਫਰਜ਼ ਬਣਦਾ ਹੈ। ਅਤੇ ਤੁਸੀਂ ਐਸ ਜੀ ਪੀ ਸੀ ਤੱਕ ਕੋਈ ਅਪਰੋਚ ਕੀਤੀ ਹੈ ਜੀ?
ਨਹੀਂ, ਐਸਜੀਪੀਸੀ ਨੂੰ ਅਸੀਂ ਕੁਝ ਲਿਖਤੀ ਨਹੀਂ ਦਿੱਤਾ ਬਟ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਧਰਮ ਪ੍ਰਚਾਰ ਕਮੇਟੀ ਦੇ ਸਕੱਤਰ ਸਾਹਿਬ ਨੇ ਭਾਈ ਵਿਜੇ ਸਿੰਘ ਜੀ, ਉਹਨਾਂ ਨਾਲ ਸਾਡੀ ਟੈਲੀਫੋਨਿਕ ਕਨਵਰਸੇਸ਼ਨ ਹੋਈ ਹੈ, ਜਿਹਦੇ ਥਰੂ ਅਸੀਂ ਉਹਨਾਂ ਨੂੰ ਇਹ ਸਾਰੇ ਮਾਮਲੇ ਬਾਰੇ ਜਾਣੂ ਕਰਾ ਦਿੱਤਾ ਸੀਗਾ।
ਜੀ। ਹਾਂਜੀ। ਬਿਲਕੁਲ।
ਤੇ ਉਹਨਾਂ ਤੋਂ ਥਾਪੜਾ ਆ ਸਾਨੂੰ, ਉਹਨਾਂ ਨੇ ਸਾਨੂੰ ਇੱਕ ਦੋ ਹੀ ਬਚਨ ਦਿੱਤੇ ਸੀਗੇ ਕਿ ਸਿੰਘਾ ਅਸੀਂ ਤੇਰੇ ਨਾਲ ਆ, ਜਿੱਥੇ ਤੱਕ ਲੋੜ ਪੈਂਦੀ ਆ ਅਸੀਂ ਤੇਰੇ ਨਾਲ ਖੜੇ ਆ ਤੇ ਗਾਂਹ ਵੀ ਨਾਲ ਖੜਾਂਗੇ।
ਬਿਲਕੁਲ। ਜੀ।
ਜੀ।
ਅਤੇ ਉਹ ਹੁਣ ਕਿਸ ਕਿਸੇ ਤੁਹਾਨੂੰ ਬਹੁਤ ਸਾਰੀਆਂ ਇਹਨਾਂ ਦੇ ਵੱਲੋਂ ਧਮਕੀਆਂ ਜਿਹੜੀਆਂ ਲਗਵਾਈਆਂ ਵੀ ਗਈਆਂ, ਤਾਂ ਤੁਸੀਂ ਜਿਹੜਾ ਪੁਲਿਸ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਲਿਆਂਦੀ ਗੱਲ ਜੀ ਇਹ?
ਪੁਲਿਸ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਅਸੀਂ ਇਹ ਇੱਕ ਫਰਵਰੀ ਨੂੰ ਗਿਆਰਾਂ ਵੱਜ ਕੇ ਪਚਵੰਜਾ ਮਿੰਟ ਤੇ ਐਸ ਐਚ ਓ ਸੈਕਟਰ ਛੱਤੀ ਥਾਣੇ ਨੂੰ ਅਸੀਂ ਬਾਏ ਮੇਲ ਇਹ ਚੀਜ਼ ਦੀ ਸੂਚਨਾ ਦੇ ਦਿੱਤੀ ਸੀਗੀ, ਬਟ ਹਜੇ ਤੱਕ ਨਾ ਤਾਂ ਕੋਈ ਉਹਨਾਂ ਤੋਂ ਸਾਨੂੰ ਰੀਪਲਾਈ ਆਇਆ ਤੇ ਨਾ ਹੀ ਉਹਨਾਂ ਨੇ ਉਹਨਾਂ ਤੇ ਕੋਈ ਕਾਰਵਾਈ ਕੀਤੀ ਹੈ।
ਬਿਲਕੁਲ। ਮਤਲਬ ਪ੍ਰਸ਼ਾਸਨ ਦੀ ਜਿਹੜੀ ਕਾਰਗੁਜ਼ਾਰੀ ਹੈ, ਉਹ ਵੀ ਬਹੁਤ ਹੀ ਜ਼ਿਆਦਾ ਢਿੱਲੀ ਹੈ, ਮਤਲਬ ਇਹਨਾਂ ਨੂੰ ਜਿਹੜੀ ਪੂਰੀ ਸ਼ਹਿ ਹੈ।
ਇਹਨਾਂ ਦੇ ਜੀ ਸਰਕਾਰੀ ਦਰਬਾਰ ਹੱਥ ਨੇ ਤਾਂ ਹੀ ਇਹ ਚੌੜੇ ਹੁੰਦੇ ਨੇ, ਨਹੀਂ ਏਡਾ ਵੱਡਾ ਏਡਾ ਵੱਡਾ ਇਹ ਕੋਈ ਛੋਟੀ ਮੋਟੀ ਗੱਲ ਨਹੀਂ ਹੈ ਕਿ ਕਹਿ ਦੇਣਾ ਕਿ ਪੂਰਾ Punjab ਤੰਬਾਕੂ ਦਾ ਸੇਵਨ ਕਰਦਾ ਤੇ ਅਸੀਂ ਗੁਰੂ ਘਰਾਂ ਦੇ ਵਿੱਚ ਵੀ ਏਦਾਂ ਹੀ ਤੰਬਾਕੂ ਖਾਣਾ।
ਬਿਲਕੁਲ।
ਇਹ ਕੋਈ ਛੋਟੀ ਮੋਟੀ ਗੱਲ ਨਹੀਂ ਹੈ, ਪਿੱਛੇ ਤਗੜੀ ਸ਼ਹਿ ਆ, ਸਰਕਾਰੇ ਸਰਕਾਰੇ ਦਰਬਾਰੇ ਤਗੜੇ ਹੱਥ ਆ ਇਹਨਾਂ ਦੇ, ਪੈਸੇ ਪੱਖੋਂ ਮਾਇਆ ਪੱਖੋਂ ਤਗੜੇ ਨੇ, ਤਾਂ ਏਦਾਂ ਦੇ ਬਚਨ ਨਿਕਲਦੇ ਆ। ਮਾੜੇ ਬੰਦੇ ਦੀ ਕਿਸੇ ਦੀ ਜ਼ਰੂਰਤ ਨਹੀਂ ਹੈ ਕਿ ਐਡਾ ਬਚਨ ਕਰ ਦੇਵੇ ਕੋਈ।
ਬਿਲਕੁਲ ਬਿਲਕੁਲ, ਕਿਉਂਕਿ ਪੂਰੇ ਹੀ Punjab ਨੂੰ ਤੇ Sihk Sangat ਨੂੰ ਇਸ ਬੀਬੀ ਦੇ ਵੱਲੋਂ ਜਿਹੜਾ ਚੈਲੰਜ ਕੀਤਾ ਗਿਆ।
ਜੀ ਜੀ ਜੀ।
ਅਸੀਂ ਵੀ ਦੇਖਿਆ ਉਸ ਵੀਡੀਓ ਦੇ ਵਿੱਚ ਕਾਫੀ ਕੁਛ ਜਿਹੜਾ ਤੁਸੀਂ ਉੱਥੇ ਬਰਾਮਦੀ ਕੀਤਾ ਨੇ, ਇਹਦੇ ਜੇਬਾਂ ਦੇ ਵਿੱਚੋਂ ਸ਼ਰੇਆਮ ਜਿਹੜੇ ਜਰਦਾ, ਬੀੜੀ, ਕੂਲਪਾਂ, ਹੋਰ ਬਹੁਤ ਸਾਰੇ ਜਿਹੜੇ ਗੁਰੂ ਘਰ ਦੇ ਵਿੱਚ ਜਿਹੜੇ ਸਮਾਨ ਨਹੀਂ ਲੈ ਕੇ ਜਾਇਆ ਜਾ ਸਕਦਾ। ਗੁਰੂ ਘਰ ਦੇ ਅੰਦਰ ਤਾਂ ਦੂਰ ਦੀ ਗੱਲ, ਗੁਰੂ ਘਰ ਦੀ ਹੱਦ ਤੋਂ ਵੀ ਦੂਰ ਉਹ ਜਿਹੜਾ ਸਮਾਨ ਰਹਿਣਾ ਚਾਹੀਦਾ, ਪਰ ਇਹਨਾਂ ਦੇ ਵੱਲੋਂ ਤਾਂ ਉਹ ਅੰਦਰ ਵੜ ਕੇ ਸ਼ਰੇਆਮ ਜਿਹੜੀਆਂ ਸਿੱਖ ਮਰਿਆਦਾ ਦੀਆਂ ਧੱਜੀਆਂ ਉਡਾਈਆਂ ਗਈਆਂ।
ਇਹ ਤਾਂ ਏਦਾਂ ਕਹਿੰਦੇ ਨੇ ਜੀ, ਕਹਿੰਦੇ ਗੁਰੂ ਘਰ ਹੈ ਹੀ ਸਾਡਾ ਆ, ਸਾਡਾ ਪ੍ਰਾਈਵੇਟ ਗੁਰੂ ਘਰ ਆ। ਇਹ ਤਾਂ ਗੁਰੂ ਘਰ ਨੂੰ ਵੀ ਆਪਦਾ ਪ੍ਰਾਈਵੇਟ ਦੱਸਦੇ ਆ।
ਅੱਛਾ, ਇਹ ਬੀਬੀ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਇਹ ਸਾਡਾ ਗੁਰੂ ਘਰ, ਜੋ ਵੀ ਕਿਸੇ ਨੇ ਕਰਨਾ ਉਹ ਕਰ ਲਏ, ਅਸੀਂ ਤਾਂ ਆਪਣੇ ਹਿਸਾਬ ਦੇ ਨਾਲ ਚੱਲਾਂਗੇ।
ਹਾਂਜੀ, ਇਹ ਤਾਂ ਹੀ ਕਰਾਂਗੇ, ਇਹ ਤਾਂ ਹੀ ਕਰਾਂਗੇ। ਬੀਬੀ ਵੱਲੋਂ ਸ਼ਰੇਆਮ ਚੈਲੰਜ ਆ ਕਿ ਕਿ ਜੋ ਹੁੰਦਾ ਕਰ ਲਵੇ, ਅਸੀਂ ਤਾਂ ਏਦਾਂ ਹੀ ਕਰਾਂਗੇ।
ਤਾਂ ਇੱਕ ਬਾਬਾ ਜੀ ਹੋਰ ਗੱਲ ਮੈਂ ਤੁਹਾਨੂੰ ਦੱਸਦਾ, ਇਹ ਜਿਹੜੇ ਪ੍ਰਵਾਸ ਹੈ ਜਿਹੜਾ, ਜਿਹੜੇ ਪ੍ਰਵਾਸੀ ਨੇ, ਪਿਛਲੇ ਸਾਲ ਤੁਸੀਂ ਵੀ ਉਸ ਸੰਘਰਸ਼ ਦੇ ਵਿੱਚ ਸੀਗੇ ਉਹਨਾਂ ਨੂੰ ਇਨਸਾਫ ਦਿਵਾਉਣ ਦੇ ਵਿੱਚ, ਜਦੋਂ ਕੁੰਬੜੇ ਦੇ ਵਿੱਚ ਦੋ ਮੁੰਡਿਆਂ ਨੂੰ ਜਿਹੜਾ ਕਤਲ ਕੀਤਾ ਗਿਆ, ਤਾਂ ਹੁਣ ਇੱਕ ਮੁੰਡੇ ਨੂੰ ਹੋਰ ਨੂੰ, ਗੁਰਸੇਵਕ ਨੂੰ ਇਹਨਾਂ ਦੇ ਵੱਲੋਂ ਸ਼ਿਵਰਾਤਰੀ ਵਾਲੇ ਦਿਨ ਜਿਹੜਾ ਕਤਲ ਕੀਤਾ ਗਿਆ।
ਜੀ
ਜੇਕਰ ਗੱਲ ਕਰੀ ਜਾਵੇ ਪ੍ਰਵਾਸੀ ਨੇ, ਤੁਹਾਨੂੰ ਲੱਗਦਾ ਕਿ ਸਰਕਾਰਾਂ ਨੂੰ ਕੋਈ ਠੋਸ ਜਿਹੜੇ ਕਦਮ ਹੈ ਉਹ ਚੁੱਕਣ ਦੀ ਲੋੜ ਹੈ?
ਜੀ।
ਕਿਉਂਕਿ ਇਸ ਗੁਰੂ ਘਰ ਗੁਰੂ ਘਰ ਦੇ ਵਿੱਚ ਵੀ ਜਿਹੜੇ ਇਹ ਸਾਰੇ ਵੇਟਰ ਸੀਗੇ ਪ੍ਰਵਾਸੀ ਹੀ ਸੀਗੇ। ਜੇਕਰ ਪ੍ਰਵਾਸੀ ਹੀ ਆ ਕੇ ਸਾਡੇ ਧਰਮ ਦੀਆਂ ਜਿਹੜੀਆਂ ਸਾਡੇ ਧਰਮ ਦੀ ਰਹਿਤ ਮਰਿਆਦਾ ਦੀਆਂ ਧੱਜੀਆਂ ਉਡਾਣ ਲੱਗੇ, ਤਾਂ ਫਿਰ ਇਹ ਬਹੁਤ ਹੀ ਜ਼ਿਆਦਾ ਜਿਹੜੀ ਗੱਲ ਗਲਤ ਹੈ। ਤੁਹਾਨੂੰ ਲੱਗਦਾ ਕਿਤੇ ਨਾ ਕਿਤੇ ਸਰਕਾਰਾਂ ਵੀ ਇਹਦੇ ਵਿੱਚ ਦੋਸ਼ੀ ਨੇ, ਜਾਂ ਫਿਰ ਜਿਹੜੇ ਉਹਨਾਂ ਇਲਾਕਿਆਂ ਦੇ ਨੁਮਾਇੰਦੇ ਨੇ ਉਹ ਸਾਰੇ ਹੀ ਦੋਸ਼ੀ ਨੇ?
ਗੱਲ ਏਦਾਂ ਹੈ, ਕਸੂਰਵਾਰ ਇਹਦੇ ਵਿੱਚ ਪ੍ਰਵਾਸੀ ਨਹੀਂ ਹੈ, ਕਸੂਰਵਾਰ ਇੱਥੇ ਦੇ ਕੋਈ ਵਸਨੀਕ ਨਹੀਂ ਹੈ।
ਬਿਲਕੁਲ।
ਪ੍ਰਵਾਸੀ ਵੀ ਆ, ਅਸੀਂ ਵੀ ਕਿਤੇ ਪ੍ਰਵਾਸ ਕਰਕੇ ਜਾਂਦੇ ਆ, ਸਾਡੇ ਸਿੱਖ ਭਾਈਚਾਰਾ ਨੌਜਵਾਨ ਵੀ ਸਾਡਾ ਬਹੁਤ ਪ੍ਰਵਾਸ ਕਰਕੇ ਇੱਧਰ ਉੱਧਰ ਗਿਆ, ਉੱਥੇ ਕੰਮ ਕਰਦਾ।
ਬਿਲਕੁਲ।
ਗੱਲ ਸਾਰੀ ਇਹ ਹੈ ਕਿ ਵੀ ਸਾਰੇ ਬੰਦੇ ਮਾੜੇ ਨਹੀਂ ਹੁੰਦੇ, ਵਿੱਚੋਂ ਜਿਹੜੇ ਕੁਛ ਕੁ ਨੇ ਬੰਦੇ ਉਹਨਾਂ ਦੇ ਮਾੜਾ ਹੋ ਕਰਨ ਨਾਲ ਸਾਰੇ ਬਦਨਾਮ ਹੁੰਦੇ ਆ।
ਬਿਲਕੁਲ।
ਤੇ ਸਭ ਤੋਂ ਵੱਡੀ ਗੱਲ ਇਹ ਆ ਕਿ ਵੀ ਸਾਨੂੰ ਪ੍ਰਵਾਸੀਆਂ ਤੋਂ ਦਿੱਕਤ ਨਹੀਂ ਆ, ਸਾਨੂੰ ਦਿੱਕਤ ਇਹਨਾਂ ਤੋਂ ਹੈ ਜਿਹੜੇ ਸਾਡੇ ਗੁਰੂ ਘਰਾਂ ਦੇ ਵਿੱਚ ਗੰਦ ਪਾਉਂਦੇ ਆ। ਇਹਨਾਂ ਨੇ ਮਾਸ ਮੱਛੀ ਮੀਟ ਗੰਦ ਸੌ ਆਪਦਾ ਕੁਛ ਮਾ ਖਾਣੇ, ਮੈਂ ਕਹਿੰਦਾ ਸੌ ਤਰੀਕੇ ਦਾ ਨਸ਼ਾ ਕਰਨ, ਇਹ ਇੱਕ ਛੱਡ ਕੇ ਸੌ ਤਰੀਕੇ ਦਾ ਕਰਨ, ਛੇਤੀ ਮਹਾਰਾਜ ਮਹਾਰਾਜ ਕੋਲੇ ਜਾਣ ਇਹ ਹੈ ਨਾ, ਸਵਾਸ ਪੂਰੇ ਕਰਨ।
ਬਿਲਕੁਲ। ਬਿਲਕੁਲ। ਬਿਲਕੁਲ।
ਪਰ ਜੋ ਕੁਛ ਵੀ ਕਰਨਾ ਆਪਦੇ ਘਰੇ ਕਰਨ, ਸਾਡੇ ਗੁਰੂ ਘਰਾਂ ਦੇ ਵਿੱਚ ਆ ਕੇ ਇਹ ਕੰਮ ਕਰਨ ਦੀ ਲੋੜ ਨਹੀਂ ਹੈ, ਹੈਨਾ।
ਬਿਲਕੁਲ।
ਸਰਕਾਰਾਂ ਨੂੰ ਕੀ ਚਾਹੀਦਾ ਕਿ ਵੀ ਇਹਨਾਂ ਦਾ ਹੁਣ ਪਿੱਛੇ ਦੇਖੋ, ਹੁਣ ਕਤਲ ਹੋਇਆ ਸ਼ਿਵਰਾਤਰੀ ਤੇ, ਹੈਨਾ, ਉਹ ਕਿੱਥੇ ਨੇ ਪ੍ਰਵਾਸੀ, ਕਿੱਥੇ ਨਹੀਂ ਆ, ਕਿੱਥੇ ਫਰਾਰ ਹੋਏ, ਹਜੇ ਤੱਕ ਕਿਸੇ ਨੂੰ ਕੁਛ ਨਹੀਂ ਪਤਾ ਲੱਗਿਆ।
ਬਿਲਕੁਲ। ਜੀ।
ਇਹੀ ਇਹਨਾਂ ਦੀ ਪ੍ਰੋਪਰ ਵੈਰੀਫਿਕੇਸ਼ਨ ਹੋਈ ਹੋਵੇ, ਸਰਕਾਰ ਕੋਲ ਇਹਨਾਂ ਦੇ ਡਾਕੂਮੈਂਟ ਹੋਣ, ਹੈ ਨਾ, ਸਾਰਾ ਕੁਝ ਹੋਵੇ, ਤੇ ਇਹਨਾਂ ਨੂੰ ਨੱਥ ਪਾਉਣ ਬਹੁਤ ਸੌਖੀ ਆ।
ਬਿਲਕੁਲ।
ਕੁੰਬੜੇ ਦੇ ਵਿੱਚ ਵੀ ਜਦੋਂ ਇਹ ਕਾਂਡ ਹੋਇਆ ਸੀਗਾ, ਪ੍ਰਵਾਸੀਆਂ ਨੇ ਦੋ ਜਵਾਕਾਂ ਦਾ, ਹੈ ਨਾ, ਆਪਣੇ ਨਾਬਾਲਗ ਬੱਚਿਆਂ ਦਾ ਜਿਹੜਾ ਕਤਲ ਕਰਿਆ ਸੀ, ਅਸੀਂ ਉਦੋਂ ਵੀ ਇਹੀ ਸਰਕਾਰ ਮੂਹਰੇ ਮੰਗ ਰੱਖੀ ਸੀ ਕਿ ਭਾਈ ਸਾਹਿਬ ਜੀ ਜੋ ਕੁਛ ਵੀ ਆ ਠੀਕ ਆ, ਅਸੀਂ ਇਹ ਨਹੀਂ ਕਹਿੰਦੇ ਤੁਸੀਂ ਸਾਰੇ ਪ੍ਰਵਾਸੀਆਂ ਨੂੰ ਬਾਹਰ ਕੱਢੋ, ਪਰ ਜੋ ਪ੍ਰਵਾਸੀ ਇੱਥੇ ਜਿੰਨੇ ਵੀ ਹੈਗੇ ਘੱਟੋ ਘੱਟ ਉਹਨਾਂ ਦੇ ਰਿਕਾਰਡ ਤੁਹਾਡੇ ਕੋਲੇ ਹੋਣ, ਕੱਲ੍ਹ ਨੂੰ ਕੋਈ ਉਹ ਵਾਰਦਾਤ ਕਰਦੇ ਆ, ਘਟਨਾ ਕਰਦੇ ਆ ਤੇ ਮਿੰਟ ਤੋਂ ਪਹਿਲਾਂ ਉਹਨਾਂ ਦਾ ਪਤਾ ਲੱਗ ਸਕੇ।
ਬਿਲਕੁਲ। ਬਿਲਕੁਲ। ਬਿਲਕੁਲ।
ਹੁਣ ਪ੍ਰਵਾਸੀ ਕੀ ਕਰਦੇ ਆ ਇੱਥੇ, ਜਿਹੜੇ ਸ਼ਰਾਰਤੀ ਅਨਸਰ ਨੇ ਆਪਦਾ ਕਾਰਜ ਕਰਦੇ ਆ ਤੇ ਆਪੋ ਆਪਣੇ ਪਿੰਡ ਉੱਡ ਜਾਂਦੇ ਆ, ਤਿੰਨ ਸੌ ਰੁਪਏ ਦੀ ਟਿਕਟ ਕੇ ਆਪਦੇ ਪਿੰਡ ਪਹੁੰਚ ਜਾਂਦੇ ਆ, ਹੈਨਾ।
ਬਿਲਕੁਲ।
ਇੱਥੇ ਪਰ ਇਹ ਜਾਨ ਮਾਨ ਦਾ ਨੁਕਸਾਨ ਕਰ ਜਾਂਦੇ, ਜਿਹਦੀ ਭਰਪਾਈ ਸਾਰੀ ਉਮਰ ਨਹੀਂ ਕੋਈ ਕਰ ਸਕਦਾ ਚਾਹ ਕੇ ਵੀ।
ਬਿਲਕੁਲ, ਬਹੁਤ ਹੀ ਵੱਡਾ ਇਹ ਜਿਹੜਾ ਚਿੰਤਾ ਦਾ ਵਿਸ਼ਾ, ਬਿਲਕੁਲ ਤੁਹਾਡੀ ਗੱਲ ਸਹੀ ਹੈ। ਇਹ ਆਉਂਦੇ ਨੇ ਆਪਣਾ ਜਦੋਂ ਵੀ ਇਹਨਾਂ ਨੂੰ ਲੱਗਦਾ ਕਿ ਕਿਸੇ ਦੇ ਛੁਰਾ ਮਾਰਨਾ ਜਾਂ ਕੋਈ ਕਿਸੇ ਵੀ ਤਰ੍ਹਾਂ ਦੀ ਬੇਅਦਬੀ ਕਰਨੀ ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਗਲਤ ਜਿਹੜਾ ਕੰਮ ਕਰਨਾ, ਉਹ ਕਰਦੇ ਨੇ। ਤਾਂ ਜਦੋਂ ਇਹਨਾਂ ਨੇ ਕਿਸੇ ਪਾਸੇ ਫਰਾਰ ਹੋਣਾ ਤਾਂ ਇਹ ਜਿਹੜੀ ਦੋ ਢਾਈ ਸੌ ਰੁਪਏ ਦੀ ਟਿਕਟ ਲੈ ਕੇ ਇਹ ਸੈਂਕੜੇ ਕਿਲੋਮੀਟਰ ਦੇ ਹਿਸਾਬ ਨਾਲ ਟ੍ਰੇਨ ਚੜ੍ਹਦੇ ਅਤੇ ਫਰਾਰ ਹੋ ਜਾਂਦੇ ਨੇ। ਬਾਅਦ 'ਚੋਂ ਜਿਹੜੇ ਕਾਨੂੰਨ ਦੇ ਹੱਥ ਉਹ ਖਾਲੀ ਰਹਿ ਜਾਂਦੇ ਨੇ।
ਜੀ ਜੀ ਜੀ।
ਤਾਂ ਇਹਦੇ ਨਾਲ ਹੀ ਬਾਬਾ ਜੀ, Sihk Sangat ਨੂੰ ਅਤੇ ਹੋਰ ਜਿਹੜੀ Punjab ਦੀ ਨੌਜਵਾਨੀ ਹੈ, ਤੁਸੀਂ ਲਾਸਟ ਦੇ ਵਿੱਚ ਕੋਈ ਸੁਨੇਹਾ ਦੇਣਾ ਚਾਹੁੰਦੇ ਹੋਵੋ ਜੀ?
ਲਾਸਟ ਦੇ ਵਿੱਚ ਬਸ ਅਸੀਂ ਇੰਨਾ ਕੀ ਕਹਿਣਾ ਚਾਹੁੰਦੇ ਹਾਂ, ਦੇਖੋ ਸਾਡਾ ਕਿਸੇ ਨਾਲ ਕੋਈ ਵੱਟ ਦਾ ਰੌਲਾ ਨਹੀਂ ਹੈ, ਠੀਕ ਹੈ, ਅਸੀਂ ਕਿਸੇ ਨਾਲ ਜ਼ਮੀਨਾਂ ਨਹੀਂ ਵੰਡਣੀਆਂ, ਸਾਨੂੰ ਨਹੀਂ ਸ਼ੌਂਕ ਅਸੀਂ ਜਾ ਜਾ ਕੇ ਕਿਸੇ ਤੇ ਡਾਂਗ ਸੋਟੇ ਚਲਾਈਏ, ਪਰ ਗੱਲ ਸਿਰਫ ਰਹਿਤ ਮਰਿਆਦਾ ਦੀ ਆਉਂਦੀ ਆ।
ਬਿਲਕੁਲ। ਬਿਲਕੁਲ।
ਰਹਿਤ ਦੇ ਨਾਲ ਚੱਲਣ, ਮਰਿਆਦਾ ਦੇ ਵਿੱਚ ਚੱਲਣ ਤੇ ਸਾਰਾ ਕੁਝ ਸਹੀ ਆ, ਤੇ ਜੇ ਮਰਿਆਦਾ ਤੋਂ ਇਹ ਉਲਟ ਚੱਲਣਗੇ ਤੇ ਜੋ ਹਾਲ ਅਸੀਂ ਹੁਣ ਕੀਤਾ ਇਹ ਤੋਂ ਦੁੱਗਣਾ ਮਾੜਾ ਹਾਲ ਕਰਾਂਗੇ, ਇਹ ਵੀ ਅਸੀਂ ਸ਼ਰੇਆਮ ਕਹਿੰਦੇ ਹਾਂ।
ਬਿਲਕੁਲ। ਬਿਲਕੁਲ।
ਭਾਵੇਂ ਉਹ Sihk Sangat ਹੋਵੇ, ਭਾਵੇਂ ਉਹ ਕਿਸੇ ਵੀ ਧਰਮ ਦਾ ਹੋਵੇ, ਜਿਹੜਾ ਸਾਨੂੰ ਇਹ ਬਜਰ ਕੈਦ ਕਰਦਾ ਗੁਰੂ ਘਰਾਂ ਦੇ ਵਿੱਚ ਖਾਸ ਕਰ ਜੇ ਕੋਈ ਵੀ ਸਾਨੂੰ ਮਿਲ ਗਿਆ, ਠੀਕ ਆ, ਜਿਹੜਾ ਬੀੜੀ ਜਰਦਾ ਸਿਗਰਟ ਤੰਬਾਕੂ ਦਾ ਸੇਵਨ ਕਰਦੇ ਆ, ਕਿਸੇ ਦੀ ਜੇਬ 'ਚ ਵੀ ਮਿਲ ਗਈ ਉਹ ਬਖਸ਼ਿਆ ਨਹੀਂ ਜਾਊਗਾ।
ਜੀ। ਬਿਲਕੁਲ। ਬਿਲਕੁਲ।
ਜੋ ਹਾਲ ਇਹਨਾਂ ਦਾ ਹੁਣ ਕੀਤਾ ਇਹ ਤੋਂ ਦੁੱਗਣਾ ਮਾੜਾ ਹਾਲ ਕਰਾਂਗੇ ਅਸੀਂ ਇਹਨਾਂ ਦਾ।
ਜੀ ਜੀ, ਇਹ ਤਾਂ ਬਹੁਤ ਬਹੁਤ ਸ਼ੁਕਰੀਆ ਬਾਬਾ ਜੀ। ਆਸ ਕਰਦੇ ਹਾਂ ਕਿ ਜਿਸ ਤਰ੍ਹਾਂ ਦੇ ਇਹ ਤੁਸੀਂ ਕਦਮ ਚੱਕ ਰਹੇ ਹੋ, ਜਿਸ ਤਰ੍ਹਾਂ ਤੁਸੀਂ ਜਿਹੜੇ ਮਾੜੇ ਅਨਸਰ ਹੈ ਜਾਂ ਮਾੜੇ ਕਰਮਾਂ ਨੂੰ ਜਿਹੜੀ ਠੱਲ੍ਹ ਪਾਉਣ ਦੀ ਤੁਹਾਡੀ ਡਿਊਟੀ ਲੱਗੀ ਹੋਈ ਹੈ ਪਰਮਾਤਮਾ ਦੇ ਵੱਲੋਂ, ਆਸ ਕਰਦੇ ਹਾਂ ਕਿ ਸਾਰੇ ਇਸ ਚੀਜ਼ ਦਾ ਡਰ ਰੱਖਣਗੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜੇ ਪ੍ਰਵਾਸੀ ਨੇ ਜਾਂ ਫਿਰ ਹੋਰ ਗੁਰੂ ਘਰਾਂ ਦੇ ਵਿੱਚ ਜਿਹੜੇ ਪ੍ਰੋਗਰਾਮ ਹੁੰਦੇ ਨੇ, ਉਹਨਾਂ ਦੇ ਵਿੱਚ ਆਪਣਾ ਜਿਹੜਾ ਧਿਆਨ ਦੇ ਨਾਲ ਜਾਇਆ ਕਰਨਗੇ।
ਜੀ।
ਤਾਂ ਬਹੁਤ ਬਹੁਤ ਸ਼ੁਕਰੀਆ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।